ਨੇ, ਅਨੇਕਾਂ ਸ਼ਹੀਦਾਂ ਨੇ ਆਪਣੀਆਂ ਜਿਹੜੀਆਂ ਸੀ ਜਾਨਾਂ ਕੁਰਬਾਨ ਕਰਕੇ ਇਹ ਸਾਨੂੰ ਜੋ ਸੌਭਾਗਿਆ ਪ੍ਰਾਪਤ ਕਰਾਇਆ ਹੈ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਸਾਰੇ ਹੀ ਧਰਮਾਂ ਤੋਂ, ਸਾਰੀ ਹੀ ਸਿਆਸਤ ਤੋਂ ਉੱਠ ਕੇ ਦੇਸ਼ ਦੀ ਗੱਲ ਕਰੀਏ। ਜਦੋਂ ਦੇਸ਼ ਦੀ ਗੱਲ ਆਵੇ ਤਾਂ ਬਿਨਾਂ ਕਿਸੇ ਸੋਚ ਤੋਂ ਕੁਰਬਾਨ ਹੋਣ ਦਾ ਜਜ਼ਬਾ ਰੱਖੀਏ। ਇਸ ਤਿਰੰਗੇ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਉੱਚਾ ਚੱਕ ਕੇ ਰੱਖੀਏ। ਸਾਡਾ ਦੇਸ਼ ਤਰੱਕੀਆਂ ਕਰੇ, ਨੌਜਵਾਨ।
ਪਿਛਲੇ ਵੀਹ ਸਾਲਾਂ ਤੋਂ Hariana ਜ਼ਿਲ੍ਹਾ Hoshiarpur ਵਿੱਚ ਲੜਕੀਆਂ ਲਈ ਇੱਕੋ ਇੱਕ ਮਾਨਤਾ ਪ੍ਰਾਪਤ ਵੋਕੇਸ਼ਨਲ ਐਜੂਕੇਸ਼ਨਲ ਸਕੂਲ ਸ਼ਾਨੇ ਦੁਆਬਾ ਵੋਕੇਸ਼ਨਲ ਇੰਸਟੀਚਿਊਟ, ਪਹਾੜੀ ਗੇਟ, Hariana, ਜਿੱਥੇ ਲੜਕੀਆਂ ਨੂੰ cutting, tailoring, fashion designing, dress designing ਅਤੇ ਕੰਪਿਊਟਰ ਦੇ ਸਾਰੇ ਕੋਰਸਿਸ, ਟੈਲੀ, ਅਕਾਊਂਟ ਅਤੇ ਹੋਰ ਸਾਰੇ ਕੋਰਸ ਜਿਹੜੇ ਨੇ ਖੁੱਲੀ ਹਵਾਦਾਰ ਬਿਲਡਿੰਗ ਵਿੱਚ ਕਰਵਾਏ ਜਾਂਦੇ ਹਨ। ਅਤੇ ਇਹਦੇ ਨਾਲ ਹੀ ਬਿਊਟੀਸ਼ਨ ਦੇ ਸਾਰੇ ਜਿਹੜੇ ਕੋਰਸ ਨੇ, ਅ, ਜਿਵੇਂ ਕਿ basic modern beautician, hair makeup, nail extension, nail art, ਮਹਿੰਦੀ ਅਤੇ ਬਿਊਟੀਸ਼ਨ ਨਾਲ ਸੰਬੰਧਿਤ ਹਰ ਤਰ੍ਹਾਂ ਦਾ ਕੋਰਸ ਕਰਵਾਇਆ ਜਾਂਦਾ ਹੈ ਤੇ ਨਾਲ ਉਹਨਾਂ ਨੂੰ ਵਿਦੇਸ਼ਾਂ ਵਿੱਚ ਮਾਨਤਾ ਪ੍ਰਾਪਤ, ਦੇਸ਼ ਵਿੱਚ ਮਾਨਤਾ ਪ੍ਰਾਪਤ ਸਰਟੀਫਿਕੇਟ ਵੀ ਦਿੱਤਾ ਜਾਂਦਾ ਹੈ। ਤੋ ਜਲਦੀ ਸੰਪਰਕ ਕਰੋ, ਸ਼ਾਨੇ ਦੁਆਬਾ ਵੋਕੇਸ਼ਨਲ ਟ੍ਰੇਨਿੰਗ ਇੰਸਟੀਚਿਊਟ ਵਿੱਚ ਦਾਖਲਾ ਸ਼ੁਰੂ ਹੈ। ਆਪਣੀ ਲੜਕੀਆਂ ਨੂੰ ਪਲੱਸ ਟੂ ਤੋਂ ਬਾਅਦ ਵਿਹਲੇ ਨਾ ਰੱਖੋ, ਉੱਥੇ ਦਾਖਲਾ ਜ਼ਰੂਰ ਦਿਵਾਓ। ਫੋਨ ਨੰਬਰ ਅਠਾਨਵੇਂ ਇੱਕ ਇਕਵੰਜਾ ਸੈਂਤੀ ਦੋ ਇਕਵੰਜਾ।
ਜਵਾਨੀਆਂ ਮਾਣਦੇ ਹੋਏ ਇਸ ਦੇਸ਼ ਦਾ ਨਾਮ ਉਜਵਲ ਕਰਨ। ਇੰਨਾ ਕੁਝ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਆਭਾਰ ਪ੍ਰਗਟ ਕਰਦਾ, ਨਾਲ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫਿਰ ਵਧਾਈਆਂ ਦਿੰਦਾ। ਜੈ ਹਿੰਦ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਮੈਂ ਜੀ ਬਿਨੂ ਜੀ, ਆਜੋ। ਅੱਜ ਹੀ ਪਹੁੰਚ ਜਾਣਗੇ ਜੀ, ਅੱਜ ਹੀ ਪਹੁੰਚਣਗੇ ਨਾ ਕਿ ਕਿਉਂ ਨਾ ਪਹੁੰਚਣ ਪਹੁੰਚਣਗੇ। ਛੱਡੋ ਤੁਸੀਂ, ਜਿੰਨੇ ਬੰਦੇ ਕਹੋਗੇ ਪਹੁੰਚ ਜਾਣਗੇ।
लोग तो बड़े निराश हो रहे मौत की घटाओं में।
Shane Doaba Vocational Training Institute, Pahari Gate, Hariana, ਜ਼ਿਲ੍ਹਾ Hoshiarpur, ਜੋ ਕਿ ਪਿਛਲੇ ਅਠਾਰਾਂ ਸਾਲਾਂ ਤੋਂ ਲੜਕੀਆਂ ਨੂੰ beautician, cutting, tailoring, fashion designing, computer ਦੇ ਸਾਰੇ ਕੋਰਸ ਤੇ ਕੁਕਿੰਗ ਦੇ ਸਾਰੇ ਕੋਰਸ ਕਰਵਾ ਰਿਹਾ ਹੈ। ਤੁਸੀਂ ਵੀ ਆਪਣੀ ਲੜਕੀਆਂ ਨੂੰ ਪਲੱਸ ਟੂ ਤੋਂ ਬਾਅਦ ਵਿਹਲੇ ਨਾ ਰੱਖੋ। ਉਹਨਾਂ ਦੇ ਉਜਵਲ ਭਵਿੱਖ ਲਈ ਸ਼ਾਨੇ ਦੁਆਬਾ ਵੋਕੇਸ਼ਨਲ ਟ੍ਰੇਨਿੰਗ ਇੰਸਟੀਚਿਊਟ, ਪਹਾੜੀ ਗੇਟ, Hariana, ਜ਼ਿਲ੍ਹਾ Hoshiarpur ਵਿੱਚ ਦਾਖਲਾ ਜ਼ਰੂਰ ਦਿਵਾਓ। ਇੱਥੇ ਚੱਲ ਰਹੇ ਹਨ ਬਿਊਟੀਸ਼ਨ ਦੇ modern course, nail art, makeup, mehndi, cutting, tailoring, fashion designing ਔਰ ਕੰਪਿਊਟਰ ਦੇ ਸਾਰੇ ਕੋਰਸ ਔਰ ਕੁਕਿੰਗ ਦੇ ਸਾਰੇ ਕੋਰਸ। ਇਹ ਸਾਰੇ ਕੋਰਸਾਂ ਦੇ ਸਰਟੀਫਿਕੇਟ ਦੇਸ਼ ਵਿਦੇਸ਼ ਵਿੱਚ ਵੀ ਮਾਨਤਾ ਪ੍ਰਾਪਤ ਹੋਣਗੇ। ਜਲਦੀ ਸੰਪਰਕ ਕਰੋ ਸ਼ਾਨੇ ਦੁਆਬਾ ਵੋਕੇਸ਼ਨਲ ਟ੍ਰੇਨਿੰਗ ਇੰਸਟੀਚਿਊਟ, ਪਹਾੜੀ ਗੇਟ, Hariana, ਜ਼ਿਲ੍ਹਾ Hoshiarpur. ਫੋਨ ਨੰਬਰ ਅਠਾਨਵੇਂ ਜ਼ੀਰੋ ਬੱਤੀ ਪੰਤਾਲੀ ਸੱਤ ਸਤਾਰਾਂ, ਚੁਰਾਨਵੇਂ ਇੱਕ ਸੌ ਇਕਹੱਤਰ ਚੁਹੱਤਰ ਛੇ ਤਿਹੱਤਰ।
ਹਾਂਜੀ, ਸਮਾਜ ਸੇਵੀ, ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ। ਅੱਗੇ ਕੀ ਮੈਸੇਜ ਦੇਣਾ ਚਾਹੁੰਦੇ ਸ਼ਹਿਰ ਵਾਸੀਆਂ ਨੂੰ?
ਮੈਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚੇ ਹੋਇਆਂ ਦਾ ਧੰਨਵਾਦ ਕਰਦਾ ਹਾਂ ਤੇ ਅੱਜ ਛੱਬੀ ਜਨਵਰੀ ਨੂੰ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਹਾਂ। ਅੱਜ ਦੇ ਦਿਨ ਹੀ ਸਾਡਾ ਸਾਰਾ ਕੁਝ ਸੰਵਿਧਾਨ ਨੇ ਹੋਇਆ ਸੀ ਤੇ ਸਾਨੂੰ ਸਭ ਕੁਝ ਆਪਸੀ ਤਾਲਮੇਲ ਨਾਲ ਰਹਿਣਾ ਚਾਹੀਦਾ। ਜਾਤ ਪਾਤ ਨੂੰ ਪਿੱਛੇ ਛੱਡ ਕੇ ਸਾਡਾ ਭਾਈਚਾਰਾ ਇਹ ਕਾਇਮ ਰਵੇ ਤੇ ਅਸੀਂ ਹਿੰਦੁਸਤਾਨੀ ਆ ਤੇ ਹਿੰਦੁਸਤਾਨੀ ਰਹਿਣਾ ਆ। ਜੈ ਹਿੰਦ, ਜੈ ਹਿੰਦ, ਜੈ ਹਿੰਦ, ਜੈ ਹਿੰਦ। ਤੇ ਮੈਂ ਫਿਰ ਇੱਕ ਵਾਰੀ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਆ, ਆਪਣੇ ਸ਼ਹਿਰ ਵਾਸੀਆਂ ਨੂੰ ਵੀ, ਦੇਸ਼ ਵਾਸੀਆਂ ਨੂੰ ਵੀ। ਸਾਡਾ ਦੇਸ਼ ਹੋਰ ਵਧੇ ਫੁੱਲੇ, ਤਰੱਕੀਆਂ ਕਰੇ ਤੇ ਸਾਨੂੰ ਆਪਣੇ ਦੇਸ਼ ਤੇ ਮਾਣ ਆ ਵੀ ਅਸੀਂ ਹਿੰਦੁਸਤਾਨ ਦੇ ਵਿੱਚ ਰਹਿੰਦੇ ਆ। ਤੇ ਇਹਦੇ ਨਾਲ ਹੀ ਬਹੁਤ ਬਹੁਤ ਧੰਨਵਾਦ ਤੁਹਾਡਾ। ਜੈ ਹਿੰਦ।
ਪਹਿਲੋਂ ਛੱਬੀ ਜਨਵਰੀ ਦੀਆਂ ਸੰਵਿਧਾਨ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਬਸ ਅਸੀਂ ਸ਼ਹਿਰ ਵਾਸੀ ਇਹ ਚਾਹੁੰਦੇ ਹਾਂ, ਸਾਡਾ ਆਪਸੀ ਭਾਈਚਾਰਾ ਪਿਆਰ ਬਣਿਆ ਰਵੇ, ਅਸੀਂ ਰਲ ਮਿਲ ਕੇ ਰਹੀਏ, ਕੋਈ ਕਿਸੇ ਨਾਲ ਕੋਈ ਗਲਤ ਦੁਸ਼ਮਣੀ ਨਾ ਕੱਢੇ, ਹਰੇਕ ਨਾਲ ਮੁਹੱਬਤ ਪਿਆਰ ਰਵੇ। ਸਿਆਸਤ ਆਪਣੀ ਜਗ੍ਹਾ, ਪਿਆਰ ਆਪਣੀ ਜਗ੍ਹਾ। ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਹੀ ਧੰਨਵਾਦ ਅਤੇ ਬਾਕੀ ਸਾਰਿਆਂ ਨੂੰ ਛੱਬੀ ਜਨਵਰੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਜੈ ਹਿੰਦ।
ਜੈ ਹਿੰਦ।
ਆਇਓ ਬੋਲੋ, ਆਇਓ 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 ਆਇਓ।